JALANDHAR ਦੇ ਪਿੰਡ ਮੁਹੰਮਦਪੁਰ ਦੀ ਬਾਰ੍ਹਵੀਂ ਜਮਾਤ ਦੀ ਖਿਡਾਰਨ ਚੰਨਵੀਰ ਕੌਰ ਨੇ ਖੇਡਾਂ ਦੇ ਖੇਤਰ ਵਿੱਚ ਸਫਲਤਾ ਦੇ ਝੰਡੇ ਗੱਡੇ ਨੇ ਤੇ ਦੋ ਸੌ ਮੀਟਰ ਦੀ ਦੌੜ ਨੂੰ ਚੌਵੀ ਦਸ਼ਮਲਵ ਛੇ ਨੌਂ ਸੈਕਿੰਡ ਵਿੱਚ ਪੂਰੀ ਕਰ GOLD MEDAL ਜਿੱਤਿਆ ਤੇ ਇਸ ਖੁਸ਼ੀ ਵਿੱਚ ਪਿੰਡ ਪੁੱਜਣ ਤੇ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ। ਆਓ ਮਿਲਵਾਉਂਦੇ ਹਾਂ ਤੁਹਾਨੂੰ ਵੀ ਇਸ ਹੋਣਹਾਰ ਖਿਡਾਰਨ ਦੇ ਨਾਲ। JALANDHAR ਦੇ ਪਿੰਡ ਮੁਹੰਮਦਪੁਰ ਦੀ ਹੋਣਹਾਰ ਖਿਡਾਰਨ ਚੰਨਵੀਰ ਕੌਰ ਨੂੰ ਮਿਲ ਰਹੀਆਂ ਵਧਾਈਆਂ ਤੇ ਭਰਵੇਂ ਸਵਾਗਤ ਦੀਆਂ ਇਹ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਉਹ ਕੇਂਦਰ ਸਰਕਾਰ ਦੀ KHELO INDIA ਮੁਹਿੰਮ ਤਹਿਤ ਦੋ ਸੌ ਮੀਟਰ ਦੌੜ ਵਿੱਚ GOLD MEDAL ਜਿੱਤ ਕੇ ਘਰ ਵਾਪਸ ਪਰਤੀ ਹੈ। ਚੰਨਵੀਰ ਨੇ ਇਹ ਦੌੜ ਮਹਿਜ਼ ਚੌਵੀ ਦਸ਼ਮਲਵ ਉਣਹੱਤਰ ਸੈਕਿੰਡ ਵਿੱਚ ਪੂਰੀ ਕਰ GOLD MEDAL ਜਿੱਤ ਕੇ ਪੰਜਾਬ ਦਾ ਨਾਮ ਦੇਸ਼ ਭਰ ਵਿੱਚ ਰੋਸ਼ਨ ਕੀਤਾ ਹੈ।
Three nine zero Punjab की ਚੰਨਵੀਰ ਕੌਰ जो है फर्स्ट पोजीशन GOLD MEDAL Punjab के लिए एक GOLD MEDAL उन्होंने अपने नाम कर लिया है।
ਇਸ ਮੌਕੇ ਚੰਨਵੀਰ ਨੇ ਆਪਣੀ ਸਫਲਤਾ ਦਾ ਸਿਹਰਾ ਆਪਣੇ ਕੋਚ ਅਤੇ ਪਰਿਵਾਰ ਨੂੰ ਦਿੱਤਾ ਤੇ ਅੱਗੇ ਤੋਂ ਵੀ ਇੰਝ ਹੀ ਖੇਡਾਂ ਦੇ ਖੇਤਰ ਵਿੱਚ ਮੱਲਾਂ ਮਾਰ ਕੇ ਦੇਸ਼ ਦਾ ਨਾਮ ਰੋਸ਼ਨ ਕਰਨ ਦੀ ਗੱਲ ਆਖੀ ਹੈ।
ਮੈਂ ਰੀਸੈਂਟਲੀ KHELO INDIA national games 'ਚ ਟੂ ਹੰਡਰਡ 'ਚ GOLD MEDAL ਲੈ ਕੇ ਆਇਆ ਲੈ ਕੇ ਆਈ ਹਾਂ ਅਤੇ ਨੈਸ਼ਨਲ ਰਿਕਾਰਡ ਬਣਾ ਕੇ ਆਈ ਹਾਂ twenty four point seven eight ਦਾ। ਘਰਦਿਆਂ ਦੀ ਬਹੁਤ ਸਪੋਰਟ ਹੈ। ਮੈਂ ਇਹਦਾ ਕ੍ਰੈਡਿਟ ਸਾਰਾ ਆਪਣੇ ਕੋਚ ਸਰ ਨੂੰ ਦਿੰਦੀ ਹਾਂ। ਇਸ ਤੋਂ ਬਾਅਦ ਏਸ਼ੀਅਨ ਗੇਮਸ ਦੇ ਵਿੱਚ ਮੌਕਾ ਮਿਲੇਗਾ ਖੇਲ ਗੇਮ ਕਰਨ ਦਾ ਅਤੇ ਮੈਂ ਉਹਨਾਂ ਵਿੱਚ ਵੀ ਪਾਰਟੀਸਪੇਟ ਕਰਨਾ ਚਾਹੁੰਦੀ, ਏਸ਼ੀਅਨ 'ਚ ਮੈਡਲ ਲੈ ਕੇ ਆਉਣਾ ਚਾਹੁੰਦੀ ਹਾਂ।
ਚੰਨਵੀਰ ਦੀ ਸਫਲਤਾ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ ਵੀ ਬੇਹੱਦ ਖੁਸ਼ ਵਿਖਾਈ ਦਿੱਤੇ।
ਖੇਲੋ ਗੇਮਾਂ ਵਿੱਚ GOLD MEDAL ਲੈ ਕੇ ਆਏ ਹਾਂ। ਆਪਾਂ ਸਾਰਿਆਂ ਨੇ ਖੁਸ਼ੀ ਸਾਂਝੀ ਕੀਤੀ ਹੈ, ਜੋ ਆਪਣੇ ਇਸ ਸਬੰਧ ਵਿੱਚ ਅਸੀਂ ਸਾਰੇ ਪਰਿਵਾਰ ਨੂੰ, ਨਾਨਕਾ ਪਰਿਵਾਰ ਨੂੰ ਨੂੰ ਆਪਾਂ ਵਧਾਈ ਦੇ ਰਹੇ ਹਾਂ। ਸਾਰੇ ਆਪਣੇ ਆਨੰਦ ਮਾਣ ਰਹੇ ਹਾਂ। ਜੋ ਇਸ ਤਰ੍ਹਾਂ ਇੱਕ ਗੱਲ ਦੀ ਹੈ ਵੀ ਬੇਟੀ ਇਸ ਤਰ੍ਹਾਂ ਦੂਜੇ ਬੱਚਿਆਂ ਨੂੰ ਦੇਖ ਕੇ ਇਸ ਤਰ੍ਹਾਂ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ, ਤਾਂ ਜੋ ਬੱਚਾ ਤਰੱਕੀ ਦੀਆਂ ਰਾਹਾਂ 'ਤੇ ਜਾ ਸਕੇ।
ਇਸ ਖਿਡਾਰਨ ਦੀ ਮਿਹਨਤ ਤੇ ਸਫਲਤਾ ਹੋਰ ਖਿਡਾਰੀਆਂ ਲਈ ਵੀ ਇੱਕ ਮਿਸਾਲ ਤੇ ਸੇਧ ਹੈ। ਉਮੀਦ ਹੈ ਕਿ ਚੰਨਵੀਰ ਭਵਿੱਖ ਵਿੱਚ ਵੀ ਅਜਿਹੀਆਂ ਮੱਲਾਂ ਮਾਰਦੀ ਰਹੇਗੀ। ਨਿਊਜ਼ ਡੈਸਕ ਤੋਂ ਜਸਮੀਤ ਕੌਰ ਦੇ ਨਾਲ ਹੁਸਨ ਲਾਲ, PTC News, JALANDHAR.